ਉਹ ਮੰਮੀ, ਆ ਤੇ ਮੇਰੇ ਸੱਜੇ ਹੱਥ ਦਾ ਕੰਮ ਆ।
ਅੱਛਾ, ਤੇ ਕਰਨਾ ਕਦੋਂ ਹੀ ਫਿਰ?
ਕਰੂੰਗਾ ਮੈਂ ਖੱਬੇ ਹੱਥ ਨਾਲ।
ਤੇ ਉਹ ਹੋਣਾ ਹੀ ਕੋਈ ਨਹੀਂ, ਜੇ ਵਿਆਹ 'ਚ ਹੋਇਆ ਕੋਈ ਨਹੀਂ।
ਸਹੀ ਗੱਲ। ਕੀ ਕੀਤਾ ਤੂੰ ਦੱਸ?
ਉਹ
ਚਾਚੀ ਜੀ, ਮੈਂ ਇਹ ਕਰ ਦਾਂਗਾ, ਚਾਚੀ ਜੀ, ਮੈਂ ਇਸ ਤਰ੍ਹਾਂ ਕਰ ਦਵਾਂ।
ਆਹੋ।
ਮੰਮੀ, ਆ ਵੇਖੋ ਮੰਮੀ।
ਕੀ ਵੇਖਾਂ, ਕੀ ਹੋ ਗਿਆ ਈ?
ਮੰਮੀ,
ਕੀ ਹੈਗਾ?
ਸੱਸ ਕਿੱਥੇ ਮੇਰੀ?
ਉਹ ਬਾਜ਼ਾਰ ਗਈ, ਉਹ ਗੰਡੇ ਮੁੱਕੇ, ਗੰਡੇ ਲੈਣ ਗਈ ਆ।
ਅੱਛਾ, ਮੇਰੀ ਗੱਲ ਸੁਣੋ, ਆ ਵੇਖੋ, ਭਾਬੀ ਨੇ ਸਟੇਟਸ ਲਾਇਆ, ਵੀਰਾ ਬਾਹਰ ਚਲ ਗਿਆ ਜੇ।
ਕੀ ਹੋਇਆ ਏ? ਚਲ ਗਿਆ?
ਤੇ ਆ ਵੇਖੋ ਏਅਰਪੋਰਟ ਦੀਆਂ ਫੋਟੋਆਂ।
ਓਹ, ਫਿਰ
ਵੇਖ ਲਓ। ਫੇਰ ਮੈਂ ਤਾਂ ਸੋਚਿਆ ਸੀ ਗੁੱਸੇ ਵਿੱਚ ਤੁਹਾਨੂੰ ਇੱਧਰ ਭੇਜ ਦਿੱਤਾ ਤੇ ਆਏਗਾ ਚਾਰ ਦਿਨ ਬਾਅਦ ਜਾਂ ਮਹੀਨੇ ਬਾਅਦ, ਗੁੱਸਾ ਠੰਡਾ ਹੋ ਜਾਏਗਾ ਤੇ ਤੁਹਾਨੂੰ ਮਨਾਉਣ ਆਏਗਾ, ਪਰ ਉਹ ਤੇ ਵੜਿਆ ਹੀ ਨਹੀਂ। ਇੱਥੋਂ ਤੱਕ ਕਿ ਭੈਣ ਨੂੰ ਵੀ ਨਹੀਂ ਦੱਸਿਆ ਵੀ ਮੈਂ ਬਾਹਰ ਚੱਲਾ ਵਾਂ। ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਮੰਮੀ? ਬਣਦਾ ਕਿ ਨਹੀਂ ਬਣਦਾ?
ਬਣਦਾ ਪੁੱਤ, ਭਾਵੇਂ ਤੈਨੂੰ ਨਾ ਦੱਸਦਾ, ਮੈਨੂੰ ਤੇ ਦੱਸਦਾ ਕਿ ਮੰਮੀ ਆ ਕੇ ਮਿਲ ਜਾ, ਚਾਹੇ ਮੈਂ ਆਉਣਾ ਵਾ, ਮਿਲਣਾ ਵਾ। ਤੇ ਤੈਨੂੰ ਵੀ ਫੋਨ ਨਹੀਂ ਉਹਨੇ ਕੀਤਾ। ਜੇ ਤੈਨੂੰ ਕਰਦਾ ਤੇ ਮੈਨੂੰ ਪਤਾ ਲੱਗ ਜਾਣਾ ਸੀ, ਜੇ ਮੈਨੂੰ ਸੱਦਦਾ ਤੇ ਤੈਨੂੰ ਪਤਾ ਲੱਗ ਜਾਣਾ ਸੀ। ਉਹ ਬਿਨਾਂ ਦੱਸਿਆ ਚੋਰੀ ਲੱਗਦਾ ਗਿਆ ਈ।
ਮੰਮੀ, ਅੱਗੇ ਤੇ ਮੈਂ ਇਹ ਹੀ ਵੀ ਕਿਰਨ ਦੇ ਵਿਆਹ 'ਚ ਰੁੱਝੀ ਹਾਂ ਤੇ ਮੈਂ ਕਿਹਾ ਚੱਲ ਅਜੇ ਨਹੀਂ ਮੈਂ ਗੱਲ ਕਰਨੀ, ਮੇਰੀ ਨਨਾਣ ਦਾ ਵਿਆਹ ਹੋ ਹੀ ਲੈਣ ਦੋ, ਮੈਂ ਵਿਹਲੀ ਹੋ ਕੇ ਨਾ ਤੇ ਫੇਰ ਗੱਲ ਕਰਕੇ ਆਵਾਂਗੀ। ਤੇ ਮੈਂ ਤੇ ਸੋਚਣ ਹੀ ਦਈ ਸਾਂ ਵੀ ਮੈਂ ਕਿਸੇ ਦਿਨ ਜਾਵਾਂਗੀ ਤੇ ਮੈਂ ਉਹਨੂੰ ਵੀਰੇ ਨੂੰ ਸਮਝਾ ਕੇ ਆਵਾਂਗੀ, ਤੇ ਵੇਖ ਲਓ ਮੌਕਾ ਹੀ ਨਹੀਂ ਦਿੱਤਾ। ਨਹੀਂ, ਇਹਨਾਂ ਇਹਨਾਂ ਨੂੰ ਕੋਈ ਨਹੀਂ ਹੈਗਾ ਲੱਥੀ ਚੜੀ ਦਾ, ਬੜੀਆਂ ਇਹਨਾਂ ਦੇ ਹੈਗੇ ਮੇਰੇ ਭਰਾ ਭਰਜਾਈ ਜਿਹੜੇ ਮਾਂ ਰੁਲਦੀ ਫਿਰਦੀ ਭੈਣ ਦੇ ਘਰ, ਤੇ ਤੁਹਾਡਾ ਫਰਜ਼ ਨਹੀਂ ਬਣਦਾ ਵੀ ਆ ਕੇ ਉਹਦਾ ਹਾਲ ਚਾਲ ਪੁੱਛੀਏ? ਉਹ ਤੇ ਹੈ ਹੀ ਹੈ ਆ, ਭਾਬੀ ਕਿਹੜਾ ਘੱਟ ਆ, ਕਈ ਤੇ ਵੋਟੀਆਂ ਅਕਲਾਂ ਦੇ ਦਿੰਦੀਆਂ ਵਾ।
ਮਗਰ ਤੂੰ ਨਹੀਂ ਜਾਣਾ ਪੁੱਤ ਉੱਥੇ, ਤੂੰ ਨਹੀਂ ਜਾਣਾ।
ਮੰਮੀ,
ਤੇਰੇ ਨਾਲ ਉਹਨੇ ਬੜੀ ਦੂਰ ਲੜਾਈ ਕਰਨੀ ਓ, ਉਹਨੇ ਵੇਖਣਾ ਨਹੀਂ ਅੱਗਾ ਪਿੱਛਾ, ਉਹਨੇ ਸਾਰਾ ਉਹਨੇ ਤੇਰਾ ਨੌਲ ਕੇ ਰੱਖ ਦੇਣਾ ਈ।
ਨਹੀਂ, ਮੈਂ ਕਿਉਂ ਨਹੀਂ ਜਾਣਾ?
ਬੋਲੂਗੀ ਉਹ ਤੇਰੇ ਨਾਲ, ਕਲੇਛਣੀ ਹੈਗੀ ਉਹ।
ਮੰਮੀ, ਇੱਕ ਦਿਨ ਤੇ ਮੇਰੇ ਸਹੁਰਿਆਂ 'ਚ ਵੀ ਪਤਾ ਲੱਗ ਜਾਣਾ ਵਾ ਮੈਂ ਕਿੰਨੇ ਪਰਦੇ ਪਾਉਣੀ ਆ ਪੇਕਿਆਂ ਦੇ, ਕਿੰਨੇ ਪਾਉਣੀ ਆ, ਮੇਰਾ ਘਰ ਵਾਲਾ ਕੀ ਕਹੇਗਾ।
ਉਹ ਤੇ ਮੈਂ ਪੁੱਤ ਉਹ ਤੇ ਮੈਂ ਤੇ ਵੇਖਣ ਹੀ ਡਈ ਆ, ਪਰਦੇ ਪਾਏ ਆ ਤੇ ਮੈਂ ਇੰਨਾ ਦਿਨ ਇੱਥੇ ਬੈਠੀ ਆ।
ਤੁਸੀਂ ਸ਼ੁਕਰ ਕਰੋ, ਸ਼ੁਕਰ ਕਰੋ ਇਹਨਾਂ ਨੇ ਨਹੀਂ ਸਟੇਟਸ ਵੇਖਿਆ ਤੇ ਨਾ ਇਹਨਾਂ ਨੂੰ ਸ਼ੌਂਕ ਆ ਇਹੋ ਜਿਹੇ ਕੰਮ ਕਰਨ ਦਾ। ਇਹਨਾਂ ਨੂੰ ਸਿਰਫ ਆਪਣੇ ਕੰਮ ਨਾਲ ਮਤਲਬ ਆ। ਨੰਬਰ ਤੇ ਇਹਨਾਂ ਕੋਲ ਵੀ ਹੈਗਾ ਵਾ, ਤੇ ਜੇ ਇਹਨਾਂ ਨੇ ਵੇਖ ਲਿਆ ਨਾ ਤੇ ਇਹਨਾਂ ਨੇ ਕਹਿਣਾ, ਸੀਮਾ ਤੇਰੀ ਮਾਂ ਝੂਠ ਬੋਲਦੀ ਸੀ, ਆ ਅੱਜ ਅੱਜ ਗਿਆ ਤੇਰਾ ਭਰਾ ਤੇ ਬਾਹਰ।
ਆਹ।
ਮੰਮੀ, ਮੇਰੀ ਇੱਥੇ ਜਿਹੜੀ ਇੱਜ਼ਤ ਬਣੀ ਹੈ ਨਾ, ਮੇਰੀ ਸਾਰੀ ਰੁੱਲ ਜਾਣੀ ਜੇ, ਤੇ ਜਿੰਨੀ ਮੈਂ ਆਕੜ ਆਕੜ ਕੇ ਤੁਰਦੀ ਹੈ ਨਾ, ਤੇ ਇਹਨਾਂ ਨੇ ਗੱਲਾਂ ਕਰ ਕਰਕੇ ਮੈਨੂੰ ਮਾਰ ਦੇਣਾ ਜੇ। ਜੋ ਮਰਜ਼ੀ ਹੋ ਜੇ, ਮੈਂ ਜਾਣਾ ਜੇ ਤੇ ਮੈਂ ਭਾਬੀ ਦੀ ਬਸ ਕਰਕੇ ਆਉਣੀ ਜੇ।
ਮੇਰੀ ਸੁਣ ਗੱਲ, ਜੇ ਤੈਨੂੰ ਮੈਂ ਕਹਿ ਤਾ ਨਹੀਂ ਜਾਣਾ ਤੇ ਨਹੀਂ ਜਾਣਾ। ਤੈਨੂੰ ਕੀ ਪਤਾ ਉਹ ਕੀ ਕੁਛ ਕਰਦੀ ਹੈ, ਕੀ ਕੁਛ ਨਹੀਂ ਕਰਦੀ, ਕਿੰਨੀਆਂ ਕਿੰਨੀਆਂ ਉਹ ਗੱਲਾਂ ਕਰਦੀ। ਛੱਤੀ ਛੱਤੀ ਉਹਨੇ ਮੈਨੂੰ ਗੱਲਾਂ ਸੁਣਾਈਆਂ, ਕਿੱਥੋਂ ਕਿੱਥੋਂ ਦੀਆਂ ਨਹੀਂ ਸੁਣਾਈਆਂ, ਮੇਰੀਆਂ ਅਗਲੀਆਂ ਪਿਛਲੀਆਂ ਸਾਰੀਆਂ ਉਹਨੇ ਮੈਨੂੰ ਸੁਣਾਈਆਂ। ਧੱਕੇ ਮਾਰ ਮਾਰ ਕੇ ਉਹ ਬਾਹਰ ਰਸੋਈ ਚੋਂ ਮੈਨੂੰ ਕੱਢੇ, ਚੱਲ ਬਾਹਰ ਰਸੋਈ 'ਚ ਦਵਾਂਗੇ ਤਾਂ ਖਾ ਲਈ, ਚੱਲ ਬਾਹਰ ਰਸੋਈ 'ਚ। ਪੁੱਤ ਮੈਂ ਤੇ ਕੀ ਕੀ ਤੈਨੂੰ ਗੱਲਾਂ ਦੱਸਾਂ, ਕੀ ਕੀ ਉਹਦੀਆਂ ਗੱਲਾਂ ਫਰੋਲ ਮੈਂ ਤੇ ਢਿੱਡ 'ਚ ਰੱਖੀਆਂ ਵੀ ਮੈਂ ਤੈਨੂੰ ਦੱਸੂਗੀ ਤੇ ਮੇਰੀ ਧੀ ਹੈ ਤੂੰ, ਤੈਨੂੰ ਦੁੱਖ ਲੱਗਣਾ, ਇਸ ਕਰਕੇ ਪੁੱਤ ਮੈਂ ਤੈਨੂੰ ਦੱਸਦੀ ਨਹੀਂ ਰਹੀ। ਤੇ ਉਹਨੇ ਮੇਰੇ ਨਾਲ ਕੀ ਨਹੀਂ ਕੀਤਾ।
ਪਰ ਮੰਮੀ, ਵੀਰੇ ਦਾ ਕੋਈ ਫਰਜ਼ ਨਹੀਂ ਬਣਦਾ? ਜੇ ਇੰਜ ਕਰਦੀ ਰਹੀ ਹੈ ਤਾਂ ਉਹਦਾ ਕੋਈ ਫਰਜ਼ ਨਹੀਂ ਬਣਦਾ ਹੈਗਾ।
ਤੇ ਫਰਜ਼ ਬਣਦਾ ਹੁੰਦਾ ਤਾਂ ਉਹਦਾ ਨਾ ਬੋਲਦਾ, ਉਹਦੇ ਮਗਰ ਤੇ ਉਹ ਬੋਲਦਾ ਹੀ ਨਹੀਂ ਸੀਗਾ, ਉਹੀ ਬੋਲਦੀ ਸੀ, ਉਹ ਤੇ ਬੋਲਦਾ ਹੀ ਨਹੀਂ ਸੀ। ਉਹਨੇ ਤੇ ਮੂੰਹ 'ਚ ਲਾਚੀਆਂ ਪਾਈਆਂ ਸੀ ਜਿਸ ਤਰ੍ਹਾਂ।
ਮੰਮੀ, ਤੁਹਾਡੇ ਕੋਲ ਗਲਤੀ ਹੋ ਗਈ ਜੇ। ਜੇ ਉਸ ਦਿਨ ਹੀ ਮੈਨੂੰ ਤੁਸੀਂ ਫੋਨ ਕਰ ਦਿੰਦੇ ਨਾ ਤੇ ਮੈਂ ਦੋ ਮਿੰਟ ਲਾਣੇ ਸੀ ਉੱਥੇ ਆਉਣ ਤੇ।
ਉਹ ਤਾਂ ਮੈਂ ਕਿਹਾ ਲੜਾਈ 'ਚ ਜ਼ਰੂਰ ਪਾਣੀ ਪਾ ਪਾ ਕੇ ਰਿੜਕਣਾ ਵਾ ਇਹਨੂੰ, ਆਪੇ ਠੰਡੀ ਹੋ ਜਾਊਗੀ, ਤਾਂ ਮੈਂ ਤੇਰੇ ਕੋਲ ਚੁੱਪ ਕਰਕੇ ਆ ਗਈ ਹਾਂ। ਮੈਨੂੰ ਕੀ ਪਤਾ
ਪਰ ਠੰਡੀ ਦੇ ਤੇ ਗੱਲ ਹੋਣੀ ਨਹੀਂ, ਜੋ ਉਹਨੇ ਕਰਨਾ ਹੀ ਉਹ ਕਰ ਵਿਖਾਇਆ।
ਕਰ ਦਿੱਤਾ ਉਹਨੇ,
ਅੱਜ ਉਹ ਗਿਆ ਵਾ, ਕੱਲ ਨੂੰ ਭਾਬੀ ਦਾ ਭੇਜ ਦਿਆ ਕੇ ਟਿਕਟ ਤੇ ਉਹ ਵੀ ਚੁੱਕ ਕੇ ਮੂੰਹ ਤੁਰ ਪੈਗੀ।
ਚੱਲ ਜਾਣਾ ਉਹਨੇ ਵੀ।
ਇਹਨਾਂ ਨੂੰ ਤਾਂ ਕਿਸੇ ਦੀ ਲੱਤੀ ਚੜੀ ਦੇਣੀ ਹੈ। ਮੈਂ ਤਾਂ ਸਹੁਰਿਆਂ 'ਚ ਰਹਿਣ ਹੈ ਨਾ, ਮੇਰੀ ਤਾਂ ਕੋਈ ਇੱਜ਼ਤ ਹੈਗੀ ਹੈ ਨਾ। ਇਹਨਾਂ ਨੇ ਤੇ ਸੱਸ ਨੂੰ ਕੁਛ ਸਮਝਿਆ ਨਹੀਂ, ਨਨਾਣ ਨੂੰ ਕੁਛ ਸਮਝਿਆ ਨਹੀਂ ਹੈਗਾ। ਪਰ ਮੰਮੀ, ਭਾਵੇਂ ਜੋ ਮਰਜ਼ੀ ਹੋ ਜੇ, ਅੱਜ ਨਹੀਂ ਤੇ ਕੱਲ ਮੈਂ ਮੌਕਾ ਵੇਖ ਕੇ ਇਹਦੇ ਕੋਲ ਇੱਕ ਵਾਰੀ ਜ਼ਰੂਰ ਜਾਣਾ ਜੀ ਤੇ ਮੈਂ ਇਹਦੀ ਕਰਕੇ ਆਉਣੀ ਜੀ ਬਸ।
ਨਾ ਜਾਈ, ਨਾ ਜਿੱਦ ਕਰ, ਮੰਨ ਜਾ ਪੁੱਤ, ਨਾ ਜਿੱਦ ਕਰ।
ਮੰਮੀ, ਮੈਂ ਬੜੇ ਦਿਨ ਦੀ ਬਰਦਾਸ਼ਤ ਕਰਨ ਦੀ ਜੇ, ਹੁਣ ਨਾ ਮੈਨੂੰ ਰੋਕਿਓ ਬਸ। ਹੁਣ ਮੇਰੀ ਬਰਦਾਸ਼ਤ ਬਾਹਰ ਹੋ ਗਈ ਆ ਜੋ ਮੈਂ ਵੇਖ ਲਿਆ ਵਾ।
ਸ਼ਦੈਣ ਜੀ ਨੂੰ ਪਤਾ ਨਹੀਂ ਹੈਗਾ ਵੀ ਉਹ ਕਿਹੋ ਜਿਹੀ ਚਵਲ ਆ, ਜੇ ਉਹ ਮਗਰ ਪੈ ਗਈ ਤਾਂ ਉਹਨੇ ਲੱਥਣਾ ਹੀ ਨਹੀਂ ਹੈਗਾ। ਉਹ ਤੇ ਘਰੋਂ ਚਵਲ ਚਲ ਗਿਆ ਵਾ, ਇਕੱਲੀ ਆ ਤੇ ਪਤਾ ਨਹੀਂ ਕੀ ਕੁਛ ਬੋਲੂਗੀ ਤੇ ਕੀ ਕੁਛ ਨਹੀਂ ਬੋਲੂਗੀ, ਇਹਦੀ ਆਪ ਆ ਕਰੂਗੀ, ਮੈਨੂੰ ਨਹੀਂ ਉਹ ਚੰਗਾ ਲੱਗਣਾ। ਬੜਾ ਮਨਾ ਕੀਤਾ ਵੀ ਨਾ ਜਾ ਪੁੱਤ, ਨਾ ਜਾ, ਉਹ ਕੋਈ ਸਮਝਦਾਰ ਨਹੀਂ ਹੈਗੀ, ਬੜਾ ਬਕਵਾਸ ਕਰਦੀ ਉਹ, ਤੈਨੂੰ ਵੀ ਉਲਟਾ ਪੁਲਟਾ ਬੋਲੂਗੀ। ਸੀਮਾ ਵੀ ਨਹੀਂ ਸਮਝੀ, ਉਹ ਵੀ ਮੇਰੀ ਗੱਲ ਟੋਲ ਕੇ ਚਲੀ ਗਈ ਆ, ਪਤਾ ਨਹੀਂ ਕੀ ਹੋਊਗਾ ਤੇ ਕੀ ਨਹੀਂ।
ਦੱਸ, ਬੀਜੀ ਨੂੰ ਵੀ ਨਾ ਹੁਣ ਨਾ ਸਵਾਦ ਲੈਣੇ ਨਾ ਜ਼ਿਆਦਾ ਹੀ ਆ ਗਏ ਆ। ਮੈਨੂੰ ਕਹਿੰਦੇ ਕਰੇਲੇ ਬਣਾ, ਪਿਆਜ਼ ਪਾਈ ਜ਼ਿਆਦਾ। ਤੇ ਦੱਸ, ਅੱਗੇ ਪਿੱਛੇ ਮੈਂ ਕਦੀ ਪਿਆਜ਼ ਨਹੀਂ ਪਾਉਂਦੀ। ਦੋ ਦਿਨ ਮੇਰੇ ਵਿਆਹ ਨੂੰ ਹੋਏ ਹੀ ਸਾਰੇ। ਮੰਜੂ ਭੈਣ ਨਾਲ ਨਾ ਕੰਮ ਕਰਾਇਆ ਕਰ ਸਿਮਰਨ ਨਾਲ। ਕਰਾਨੀਆਂ ਹੀ ਪਈਆਂ, ਜੂੰ ਦੀ ਆਈ ਆ, ਰਸੋਈ 'ਚ ਹੀ ਲੱਗੀ ਆ। ਤੇ ਉਹ ਕੱਲ ਦੀ ਆਈ ਮੇਮ ਸਾਹਿਬ, ਵੇਖ ਉਹਨੂੰ ਉਹਨੂੰ ਅਸੀਂ ਨਾ ਮਹੀਨਾ ਰਸੋਈ 'ਚ ਨਹੀਂ ਵਾੜਨਾ, ਤੂੰ ਕਰ। ਤੇ ਉੱਤੋਂ ਵੇ ਨਵਾਬ ਸਾਹਿਬ, ਹਾਏ ਹਾਏ, ਮੇਰੇ ਤਾਂ ਦਿਮਾਗ 'ਚੋਂ ਹੀ ਨਿਕਲ ਗਿਆ ਟਮਾਟਰ ਕੱਢਾਂ। ਮੈਂ ਤੇ ਪਨੀਰ ਦੀ ਭੁਰਜੀ ਤੋਂ ਬਗੈਰ ਰੋਟੀ ਨਹੀਂ ਖਾਂਦੀ, ਟਮਾਟਰ ਜ਼ਿਆਦਾ ਪਾ ਲੈਣਾ। ਹੁਣ ਪਨੀਰ ਦੀ ਭੁਰਜੀ ਬਣਾਵਾਂ। ਪਹਿਲਾਂ ਘੰਟਾ ਲਾ ਕੇ ਕਰੇਲੇ ਬਣਾਈ, ਹੁਣ ਪਨੀਰ ਦੀ ਭੁਰਜੀ ਬਣਾਵਾਂ।
ਥੋੜਾ ਦਿਮਾਗ ਚਲਾਵਾਂ, ਮੈਂ ਵੀ ਕਿਉਂ ਬਣਾਵਾਂ? ਬੁਲਾ ਕੇ ਲਿਆਨੀ ਭੈਣ ਜੀ ਨੂੰ ਨਾਲ ਤੇ ਬਣਵਾਉਣ ਮੇਰੇ ਨਾਲ ਪਨੀਰ ਦੀ ਭੁਰਜੀ। ਭਾਵੇਂ ਪਨੀਰ ਦੀ ਭੁਰਜੀ ਬਣਾਉਣ ਤੇ ਚਾਹੇ ਬਣਾਉਣ ਸ਼ਾਹੀ ਪਨੀਰ। ਮੈਂ ਸਬਜ਼ੀ ਬਣਾਤੀ ਹੈ, ਹੁਣ ਇਹ ਬਣਾਉਣ ਤੇ ਚਾਹੇ ਨਾ ਬਣਾਉਣ। ਭੈਣ ਜੀ,
ਆ ਜਾ ਮੰਜੂ।
ਮੰਜੂ ਨੇ ਕੀ ਕਰਨਾ ਆ ਕੇ ਤੁਹਾਡੇ ਕੋਲ? ਸਵੇਰ ਦੀ ਮੈਂ ਰਸੋਈ 'ਚ ਲੱਗੀ ਹੋਈ ਆ, ਤੁਸੀਂ ਆਪਣੇ ਕਮਰੇ 'ਚ ਵੜੇ ਹੋਏ ਹੋ, ਬੀਜੀ ਸੋਫੇ ਤੇ ਬੈਠੇ ਹੋਏ ਆ, ਉਹ ਜਿਹੜੀ ਨਵੀਂ ਨਵੀਂ ਮੇਮਣੋ ਆਈ ਹੈ ਉਹ ਆਪਣੇ ਉੱਪਰ ਬੈਠੀ ਹੋਈ ਹੈ।
ਤੇ ਤੇ ਮੈਂ ਵੀ ਕੰਮ ਹੀ ਮੰਜੂ ਨਿਬੇੜਦੀ ਪਈ ਆ, ਵੀ ਖਲਾਰੇ ਸਾਰੇ ਚੱਕਣ ਵਾਲੇ ਪਏ ਨੇ, ਖਲਾਰੇ ਚੁੱਕਦੀ ਪਈ ਆ।
ਤੁਹਾਡੇ ਖਿਲਾਰਿਆਂ ਨੂੰ ਮੈਂ ਕੀ ਕਰਾਂ?
ਤੇ ਫਿਰ ਮੈਂ ਦੱਸ ਕੀ ਕਰਾਂ ਉਹਨੂੰ?
ਸਵੇਰ ਦੇ ਪਹਿਲਾਂ ਨਾਸ਼ਤਾ ਮੈਂ ਬਣਾ ਕੇ ਖਵਾਇਆ, ਤੁਹਾਡੇ ਸਾਹਮਣੇ ਸਾਰਿਆਂ ਨੂੰ ਖਵਾਇਆ ਵਾ ਨਾ।
ਹਾਂ
ਹੁਣ ਕਰੇਲੇ ਬਣਾ ਕੇ ਆਈ ਜੇ।
ਹਾਂ।
ਉੱਤੋਂ ਮੈਨੂੰ ਬੀਜੀ ਨੇ ਕਹਿਤਾ ਉਹਨੇ ਕਰੇਲੇ ਨਹੀਂ ਖਾਂਦੇ, ਪਨੀਰ ਦੀ ਸਬਜ਼ੀ ਖੁਸ਼ ਹੋ ਕੇ ਖਾਂਦੀ ਆ, ਤੂੰ ਪਨੀਰ ਦੀ ਸਬਜ਼ੀ ਬਣਾ। ਤੇ ਸਾਡੇ ਵੇਲੇ ਸਾਨੂੰ ਤਾਂ ਮੂੰਗੀ ਧੋਤੀ ਦਾਲ ਜੁੜੀ ਹੋਈ ਹੈ, ਹੁਣ ਪਨੀਰ ਦੀ ਸਬਜ਼ੀ ਵੀ ਹੋ ਗਈ, ਕਰੇਲੇ ਵੀ ਹੋ ਗਈ, ਦਾਲ ਵੀ ਬਣੀ ਹੈ, ਤਿੰਨ ਚੀਜ਼ਾਂ। ਚੌਥਾ ਤੁਹਾਨੂੰ ਪਤਾ ਸਾਡੇ ਘਰ ਰਾਇਤਾ ਤੇ ਪੈਂਦਾ ਹੀ ਪੈਂਦਾ ਵੇ ਦਹੀਂ ਦਾ। ਮੈਂ ਕਿਹਾ ਪਕੌੜੀਆਂ ਪਾ ਦੇਣੀ, ਨਹੀਂ ਕਹਿੰਦੇ ਕੀ ਇਹਦਾ ਰਾਇਤਾ ਪਾ।
ਨਹੀਂ ਤੇ ਮੇਰੀ ਗੱਲ ਸੁਣ, ਉਹਨੂੰ ਹੁਣ ਕਿਰਨ ਨੂੰ ਕੰਮ ਤੇ ਲਾਓ ਕਿ ਹੁਣ ਇਕੱਲੇ ਖੱਪਦੇ ਰਹਿਣਾ ਉਹਨੂੰ ਜੋ ਮੇਮ ਸਾਹਿਬ ਬਣਾ ਕੇ ਬਿਠਾਇਆ ਹੋਇਆ ਤੇ ਹੁਣ ਮਾਤਾ ਨੂੰ ਕਿਹਾ ਉਹਨੂੰ ਕੰਮ ਤੇ ਲਾਈਏ।
ਤੇ ਨਹੀਂ ਕੰਮ ਤੇ ਮੈਂ ਲਾਣਾ,
ਨਹੀਂ ਤੇ ਮਾਤਾ ਨੂੰ ਕਹਿੰਦੇ ਆ ਨਾ।
ਤੁਸੀਂ ਕਹੋ ਨਾ, ਤੁਸੀਂ ਵੱਡੇ ਹੈਗੇ, ਤੁਸੀਂ ਕਹਿਣਾ ਵਾ।
ਤੇ ਮੈਂ ਤੇ ਕੱਲ ਹੀ ਕਿਹਾ ਸੀਗਾ, ਮੈਂ ਤੇ ਕੱਲ ਵੀ ਕਿਹਾ ਏ।
ਪਤਾ ਨਹੀਂ ਕਿਸ ਤਰ੍ਹਾਂ ਕਿਹਾ ਜੇ ਤੁਸੀਂ, ਤੇ ਜੇ ਮੈਂ ਬੋਲੀ ਤੁਸੀਂ ਕਹਿਣਾ ਛੋਟੀ ਹੋ ਕੇ ਬੋਲਦੀ ਹੈ। ਜਿਹਨੂੰ ਚੌਵੀ ਘੰਟੇ ਰਸੋਈ 'ਚ ਵੜਨਾ ਪੈਂਦਾ ਨਾ, ਪਤਾ ਉਹਨੂੰ ਹੀ ਲੱਗਦਾ ਵਾ।
ਨਹੀਂ ਮੇਰੀ ਗੱਲ ਸੁਣ, ਹੁਣ ਤੇ ਘੁੰਮਣ ਜਾਂਦੇ ਸਲਾਮਾਂ ਪੇ ਬਣਾਉਂਦੇ ਨੇ।
ਕੌਣ ਚੱਲਿਆ ਘੁੰਮਣ?
ਕਿਰਨ ਹੋਰੀ।
ਅਸੀਂ ਵੀ ਫਿਰ ਨਾਲ ਹੀ ਜਾਵਾਂਗੀਆਂ।
ਤੈਨੂੰ ਯਾਦ ਏ ਜਦੋਂ ਤੇਰਾ ਵਿਆਹ ਹੋਇਆ ਸੀ ਤੇ ਤੁਸੀਂ ਕਿਹਾ ਸੀ ਜਾਣਾ ਹੈ, ਤੇ ਸਾਰਾ ਟੱਬਰ ਹੀ, ਮਾਤਾ ਕਹਿੰਦੀ ਮੈਂ ਵੀ ਨਾਲ ਜਾਊਂਗੀ, ਹੈ ਸਾਰੇ ਗਏ ਸਨ ਔਰ ਗਏ ਵੀ ਸਾਂ, ਤੇ ਹੁਣ ਵੀ ਅਸੀਂ ਸਾਰੇ ਚੱਲਾਂਗੇ ਨਾਲ।
ਹੂੰ ਸਾਰੇ ਕਹਿੰਦੇ ਸੀ ਉਦੋਂ ਗਏ ਸੀ ਤੇ ਜਾਵਾਂਗੇ ਜਾਵਾਂਗੇ। ਨਾਲੇ ਮੈਂ ਘਰ ਦੁੱਧ ਥੋੜੀ ਰਹਿ ਜਾਣਾ ਰਸੋਈ ਦੇ ਵਿੱਚ, ਮੈਂ ਭਾਂਡੇ ਹੀ ਮਾਂਜਦੀ ਰਵਾਂ, ਸਬਜ਼ੀਆਂ ਬਣਾਉਂਦੀ ਰਵਾਂ, ਰੋਟੀ ਬਣਾਉਂਦੀ ਰਵਾਂ। ਅੱਜ ਸਵੇਰੇ ਤੁਸੀਂ ਦੇਖਿਆ ਜੇ ਕੀ ਹੋਇਆ ਵਾ?
ਚੱਲ ਤੂੰ ਏਦਾਂ ਕਰ, ਤੂੰ ਟੈਨਸ਼ਨ ਨਾ ਲੈ।
ਪਹਿਲਾਂ ਮੇਰੀ ਗੱਲ ਸੁਣੋ, ਸਵੇਰੇ ਤੁਸੀਂ ਵੇਖਦੇ ਰਹੇ ਹੋ ਨਾ ਕੀ ਹੋਇਆ?
ਆਹੋ।
ਇੱਕ ਇੱਕ ਪਰੌਂਠੀ ਮੈਂ ਉਹਦੇ ਕਮਰੇ 'ਚ ਦੇ ਕੇ ਆਈ ਆ।
ਤੇ ਇਹ ਲਾੜੀ ਤੂੰ ਹੀ ਲੜਾਂਦੀ ਪਈ ਨਾ, ਤੈਨੂੰ ਕੀ ਜ਼ਰੂਰਤ ਹੈ ਇੱਕ ਇੱਕ ਫੁਲਕਾ ਜਾ ਕੇ ਦੇਣ ਦੀ ਉੱਥੇ? ਹੈ ਇਕੱਠੇ ਪਲੇਟ ਧਰ ਕੇ ਕਹਿ ਕਿਰਨ ਆ ਕੇ ਚੱਕ ਕੇ ਲੈ ਜਾ।
ਉਹ ਮਾਤਾ ਸਾਹਮਣੇ ਬੈਠੀ ਹੋਈ ਸੀ, ਮਾਤਾ ਨੇ ਮੈਨੂੰ ਕਿਹਾ ਸੀ ਕਿ ਉਹਨੂੰ ਇੱਕ ਇੱਕ ਪਰੌਂਠੀ ਦੇ ਆ।
ਤੇ ਮਾਤਾ ਨੂੰ ਤੇ ਮਾਤਾ ਨੂੰ ਕਹਿਣਾ ਸੀ ਮਾਤਾ ਜਰਾ ਹਿੱਲ ਖਾਂ ਤੇ ਚੱਲ ਕੇ ਜਰਾ ਫੜਾ ਦੇ ਅੰਦਰ ਇੱਕ ਇੱਕ ਫੁਲਕਾ।
ਤੇ ਮੇਰੀ ਗੱਲ ਸੁਣੋ, ਹੁਣ ਮਾਤਾ ਨੂੰ ਸਿੱਧੀ ਤਰ੍ਹਾਂ ਕਹਿ ਦੋ ਜਾ ਕੇ ਕਿ ਸਾਡੇ ਕੋਲ ਹੁਣ ਰੋਟੀ ਇੰਨੀ ਨਹੀਂ ਬਣਦੀ, ਹੁਣ ਤੀਸਰੀ ਵੀ ਆ ਗਈ ਹੈ, ਰਲ ਕੇ ਕੰਮ ਕਰੋ।
ਚੱਲ ਤੂੰ ਮੇਰੇ ਨਾਲ ਤੁਰ, ਮੈਂ ਆ ਕੇ ਚੱਦਰ ਵਿਛਾਨੀ ਆ, ਪਹਿਲਾਂ ਮੈਂ ਗੱਲ ਹੀ ਕਰ।
ਚਲੋ ਠੀਕ। ਉਹ ਇੱਕ ਮਿੰਟ ਭੈਣ ਜੀ, ਮੇਰੀ ਗੱਲ ਸੁਣੋ।
ਮੈਂ ਨਾ ਸੁਣਿਆ ਵਾ ਕਿਤੇ ਬਾਹਰ ਚੱਲੇ ਜੇ।
ਬਾਹਰ ਕਿੱਥੇ ਚੱਲੇ ਨੇ?
ਇਹ ਨਹੀਂ ਮੈਨੂੰ ਪਤਾ। ਤੇ ਮੇਰੀ ਗੱਲ ਸੁਣੋ, ਉਹਨੂੰ ਕਹੋ ਸਾਹਿਲ ਨੂੰ, ਉਦਾਂ ਤੇ ਬੜੀਆਂ ਫੜੀਆਂ ਮਾਰਦਾ ਸੀ, ਮੈਂ ਇਹ ਕਰ ਦਾਂਗਾ, ਮੈਂ ਉਹ ਕਰ ਦੇਵਾਂਗਾ। ਉਹਨੂੰ ਕਹੋ ਚੁੱਪ ਕਰਕੇ ਨਾ ਜਿਸ ਤਰ੍ਹਾਂ ਮਰਜ਼ੀ ਗੱਡੀ ਦੀ ਚਾਬੀ ਲੈ।
ਆਹੋ, ਜਿਵੇਂ ਮਰਜ਼ੀ ਜਾਣ।
ਜਿਵੇਂ ਤੇ ਨਹੀਂ, ਅੱਜ ਮਾਤਾ ਨੂੰ ਯਾਦ ਆ ਗਿਆ ਵਾ ਕਿ ਬੱਚਿਆਂ ਦਾ ਵਿਆਹ ਹੋਇਆ, ਦੋ ਤਿੰਨ ਦਿਨ ਹੋਏ ਤੇ ਘੁੰਮ ਫਿਰ ਆਣ।
ਨਹੀਂ ਸ਼ਦੈਨੇ, ਹੁਣ ਤੇ ਮਾਤਾ ਨੂੰ ਸਾਰੀਆਂ ਜਾਚਾਂ ਆ ਗਈਆਂ ਨਹੀਂ ਹੁਣ ਹੁਣ ਨਹੀਂ, ਹੁਣ ਤੇ ਕਹਿੰਦੀ ਅੱਜ ਕੱਲ੍ਹ ਮਾਡਰਨ ਜ਼ਮਾਨਾ ਹੈ, ਅੱਜ ਕੱਲ੍ਹ ਬੱਚੇ ਸਭ ਕੁਝ ਜਾਣਦੇ ਨੇ।
ਸਾਰੀਆਂ ਹਾਂ ਜਾਣਦੇ ਨੇ।
ਨਾ ਮੈਂ ਤੇ ਫਿਰ ਕਿਹਾ ਸੀ ਕੱਲ, ਮੈਂ ਕਹਿੰਦਾ ਸਾਡੇ ਵਾਰੀ ਅਕਲਾਂ ਕੋਈ ਨਹੀਂ ਸਨ।
ਨਾ ਇਹ ਵੇਖੋ, ਜਦੋਂ ਮੈਂ ਪਹਿਲੀ ਵਾਰੀ ਸੂਟ ਸਵਾਇਆ ਸੀ ਨਾ, ਤੇ ਮਾਤਾ ਕਹਿੰਦੀ ਸੀ, ਨਹੀਂ ਇਹ ਕੀ ਪਜਾਮੇ ਜੇ ਸੜੇ ਜੇ ਪਾ ਲੈਣੀ ਆ, ਸਲਵਾਰਾਂ ਪਾਇਆ ਕਰ, ਤੈਨੂੰ ਸੋਹਣੀਆਂ ਲੱਗਣਗੀਆਂ। ਤੇ ਹੁਣ ਮੈਨੂੰ ਕਹਿੰਦੀ ਸੂਟ ਪਾਇਆ, ਉਹਨੂੰ ਕਹਿੰਦੀ ਵੀ ਉਹ ਪਾਇਆ ਕਰ, ਕੀ ਨਾਲ ਲੈਂਦੇ ਸੀ ਪਜਾਮੀਆਂ ਪਜੂਮੀਆਂ।
ਕੋਈ ਨਹੀਂ, ਪਵਾ ਲੈਨੇ।
ਚਲੋ।
ਲੈ ਆਈ ਆਈ।
ਉਹ ਕਿੱਥੇ ਚੱਲੇ ਜੇ? ਅੱਜ ਹੀ ਪੈਸੇ ਦੋਗੇ ਮੈਨੂੰ?
ਕਿੱਡਾ ਖੁਸ਼ ਤੇ ਤੈਨੂੰ ਹਰ ਟਾਈਮ ਪੈਸੇ ਨਹੀਂ ਸੁਝਦੇ ਨਹੀਂ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ।
ਉਹ ਮੈਨੂੰ ਲੱਗਾ ਫੇਰ ਕਿਤੇ ਸ਼ਾਪਿੰਗ ਤੇ ਚੱਲੇ ਜੇ।
ਆਹੋ, ਹੁਣ ਰੋਜ਼ ਦਾ ਸ਼ੋਪਿੰਗ ਹੀ ਕਰਨੀ ਆ ਮੈਂ।
ਦੇ ਸੋ ਇਹਨੂੰ ਪੰਜ ਸੌ ਰੁਪਈਆ।
ਆਹੋ ਦੇ ਦਿਓ, ਵੈਸੇ ਬੜੀ ਲੋੜ ਸੀ।
ਤੈਨੂੰ ਨਹੀਂ, ਇਹਨੂੰ ਪੁੱਛੋ ਤੈਨੂੰ ਲੋੜ ਕਿਸ ਦਿਨ ਨਹੀਂ ਹੁੰਦੀ।
ਤੇਰਾ ਮਾਰੂ ਪੰਜ ਸੌ ਗਿਣ ਕੇ।
ਮੰਮੀ, ਪੈਸੇ ਦੀ ਲੋੜ ਤਾਂ ਸਭ ਨੂੰ ਆ।
ਤੂੰ ਛੱਡ, ਲੋੜ ਪੂਰੀ ਕਰ ਦਿਆਂਗੇ, ਫਿਕਰ ਨਾ ਕਰ।
ਹੂੰ।
ਮੇਰੀ ਗੱਲ ਸੁਣ, ਇਹ ਦੋਵੇਂ ਜੀ ਚੱਲੇ ਘੁੰਮਣ,
ਘੁੰਮਣ ਚੱਲੇ ਆ?
ਚਾਚਾ ਤੇ ਚਾਚੀ।
ਤੇ ਜਾਣ ਦੋ, ਆਪਾਂ ਨੂੰ ਕੀ ਆ, ਘਰੇ ਸ਼ਾਂਤੀ ਹੋਊਗੀ ਥੋੜੇ ਦਿਨ।
ਬੇਟਾ ਮੂੰਹ ਤੇਰਾ।
ਵੇ ਕਾਹਨੂੰ ਘੁੰਮਣ ਜਾਣ ਦੇ ਨਾ, ਵੱਡੀ ਗੱਡੀ ਲੈ ਕੇ ਚੱਲੇ ਨੇ ਤੇ ਤੂੰ ਕਹਿ ਮੈਂ ਆਪਣੇ ਯਾਰ ਦੋਸਤਾਂ ਦੇ ਨਾਲ ਚੱਲਿਆ ਬਾਹਰ ਘੁੰਮਣ, ਤੇ ਦੋ ਦਿਨ ਗੱਡੀ ਚਾਹੀਦੀ ਹੈ ਮੈਨੂੰ, ਤੇ ਗੱਡੀ ਲੈ ਕੇ ਜਾ ਤੂੰ।
ਅੱਛਾ। ਹੁਣ ਨਵਾ
ਸਾਨੂੰ ਤੇ ਕੋਈ ਨਹੀਂ ਕਦੀ ਘੁਮਾਉਣ ਲੈ ਕੇ ਗਿਆ, ਇਹ ਮੇਮ ਘੁੰਮਣ ਜਾਏਗੀ।
ਆਹੋ, ਨਵਾਬਜ਼ਾਦੇ ਨੂੰ ਦਿੰਨਾ ਮੈਂ ਗੱਡੀ।
ਆਹੋ, ਬਸ ਆਹ ਗੱਲ ਕਰਨੀ ਹੈ। ਤੇ ਗੱਡੀ ਲੈ ਕੇ ਤੂੰ ਜਾ। ਮੰਜੂ, ਇਹਨੂੰ ਥੋੜੇ ਪੈਸੇ ਦੇ ਦੀ ਸੂ ਤੇ ਜਾ ਘੁੰਮ ਫਿਰ ਯਾਰਾਂ ਦੋਸਤਾਂ ਨਾਲ ਦੋ ਦਿਨ।
ਉਹ ਮੰਮੀ, ਮੁੱਕ ਦੀ ਗੱਲ, ਅਗਲੇ ਨਾਲ ਪਲਾਨ ਚੌਪਟ ਕਰਨਾ।
ਬਸ ਆ ਹੁਣ ਬੰਦਾ ਬਣਿਆ।
ਉਹ ਮੰਮੀ, ਆ ਤੇ ਮੇਰੇ ਸੱਜੇ ਹੱਥ ਦਾ ਕੰਮ ਆ।
ਅੱਛਾ, ਤੇ ਕਰਨਾ ਕਦੋਂ ਹੀ ਫਿਰ?
ਕਰੂੰਗਾ ਮੈਂ ਖੱਬੇ ਹੱਥ ਨਾਲ।
ਉਹ ਹੋਣਾ ਹੀ ਕੋਈ ਨਹੀਂ, ਜਿਵੇਂ ਵਿਆਹ 'ਚ ਹੋਇਆ ਕੋਈ ਨਹੀਂ।
ਸਹੀ ਗੱਲ ਆ। ਕੀ ਕੀਤਾ ਤੂੰ ਦੱਸ? ਚਾਚੀ ਜੀ ਮੈਂ ਇਹ ਕਰ ਦਾਂਗਾ, ਚਾਚੀ ਜੀ ਮੈਂ ਇਸ ਤਰ੍ਹਾਂ ਕਰ ਦਵਾਂਗਾ।
ਆਹੋ,
ਪੈਸੇ ਲੈਣ ਤੋਂ ਸਭ ਤੋਂ ਪਹਿਲਾਂ ਤੂੰ ਮੇਰੇ ਕੋਲ ਹੀ ਆਨਾ ਵਾ।
ਮੈਂ ਤੁਹਾਨੂੰ ਕੀ ਕਿਹਾ, ਇੱਕ ਪਲਾਨ ਫੇਲ ਹੋ ਗਿਆ ਤਾਂ ਮਤਲਬ ਇਹ ਥੋੜੀ ਆ ਕਿ ਬਾਕੀ ਸਾਰੇ ਫੇਲ ਹੀ ਹੋਣਗੇ।
ਚੱਲ ਦੇਖ ਲੈਨੇ ਕੀ ਕੁਛ ਕਰਦਾ ਤੂੰ।
ਮੈਂ ਆਪੇ ਕਰ ਲੂੰਗਾ। ਕਿੱਥੇ ਆ ਹੁਣ?
ਪਤਾ ਨਹੀਂ ਮੈਨੂੰ ਕਿੱਧਰ ਹੈਗੇ ਆ।
ਮੈਂ ਕਰ ਲੈਣਾ ਜਾ ਕੇ ਗੱਲ, ਕਮਰੇ 'ਚ ਹੀ ਹੋਣੇ ਆ ਆਪਣੇ।
ਜਾ ਜਾ ਜਾ, ਤੇਰਾ ਫੋਨ ਵੱਜਦਾ ਪਿਆ ਹੀ ਨਹੀਂ, ਫੋਨ ਚੱਕ ਆਪਣਾ, ਫੋਨ ਵੇਖ ਹੀ ਦਈ।
ਚਾਚਾ ਜੀ।
ਮੇਰੀ ਗੱਲ ਸੁਣ ਹੁਣ, ਇੱਕ ਕੰਮ ਕਰ, ਤੂੰ ਨਾ ਮਾਤਾ ਨੂੰ ਘਰ ਲੈ ਆ।
ਹੂੰ ਹੂੰ ਅੱਛਾ, ਹੋਰ?
ਬਸ ਹੋਰ ਕੋਈ ਗੱਲ ਨਹੀਂ, ਮਾਤਾ ਨੂੰ ਤੂੰ ਲੈ ਆ ਘਰ।
ਨਹੀਂ, ਤੁਸੀਂ ਫਿਰ ਉਹੀ ਗੱਲ ਕੀਤੀ ਨਾ, ਇੱਥੇ ਹੋ ਗਏ। ਇੱਥੇ ਜਦੋਂ ਸੀ ਮੇਰੇ ਕੋਲ ਉਦੋਂ ਗੱਲਾਂ ਕੁਝ ਹੋਰ ਸੀ, ਤੁਹਾਡੇ ਸਾਹਮਣੇ ਹੋਇਆ ਜੋ ਕੁਝ ਵੀ ਹੋਇਆ।
ਮਾਤਾ ਨੇ ਮੇਰੇ ਨਾਲ ਘੱਟ ਨਹੀਂ ਕੀਤੀਆਂ, ਤੁਸੀਂ ਵੀ ਵੇਖਦੇ ਰਹੇ ਹੋ।
ਮੈਂ ਤੈਨੂੰ ਸਮਝਾਤਾ, ਮੇਰੀ ਗੱਲ ਸੁਣ, ਤੂੰ ਮਾਤਾ ਨੂੰ ਲੈ ਆਇਆ ਘਰ, ਬਾਕੀ ਆਪੇ ਬਾਅਦ ਚ ਵੇਖਾਂਗਾ।
ਹਾਂਜੀ।
ਹੁਣ ਮੈਂ ਬਾਹਰ ਆਇਆ ਤਾਂ ਤੂੰ ਐਵੇਂ ਬਹੁਤੀ ਗੱਲ ਨਾ ਕਰ, ਤੂੰ ਮਾਤਾ ਨੂੰ ਲੈ ਆ ਬਸ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੰਨੀ ਗੱਲ, ਤੁਸੀਂ ਤੇ ਮੈਨੂੰ ਕਹਿ ਦਿੱਤਾ ਵੀ ਮਾਤਾ ਨੂੰ ਲੈ ਆ, ਤੇ ਹੁਣ ਤੁਸੀਂ ਮੇਰੀ ਗੱਲ ਵੀ ਸੁਣ ਲਓ। ਮੈਂ ਤੁਹਾਡੀ ਗੱਲ ਸਾਰੀ ਸੁਣ ਲਿੱਤੀ ਹੈ ਨਾ, ਹੁਣ ਮੇਰੀ ਗੱਲ ਕੰਨ ਖੋਲ ਕੇ ਤੁਸੀਂ ਸੁਣ ਲਓ ਕਿ ਤੁਹਾਡੇ ਹੁੰਦੇ ਹੀ ਮਾਤਾ ਗਈ ਹੈ। ਇਹ ਦੁਨੀਆ ਇੱਧਰ ਦੀ ਇੱਧਰ ਹੋ ਜੇ, ਮਾਤਾ ਮੇਰੇ ਘਰ ਨਹੀਂ ਵੜਨੀ ਚਾਹੀਦੀ ਤੇ ਨਾ ਮੈਂ ਵਾੜਨੀ ਜੇ।
ਉਹ ਮੇਰੀ ਗੱਲ ਮੇਰੀ ਗੱਲ ਸੁਣ, ਉਹ ਫੇਰ ਵੀ ਆਪਣੀ ਮਾਂ ਹੈ।
ਹੂੰ ਬੇਸ਼ੱਕ ਮਾਂ ਹੈ।
ਬਸ ਤੈਨੂੰ ਮੈਂ ਕਹਿ ਦਿੱਤਾ ਨਾ, ਮਾਂ ਹੈਗੀ ਆ, ਬੁੱਢੇ ਬਾਰੇ ਵਿਚਾਰੀ ਕਿੱਥੇ ਜਾਊਗੀ?
ਨਹੀਂ ਨਹੀਂ, ਮੇਰੀ ਹੁਣ ਗੌਰ ਨਾਲ ਗੱਲ ਸੁਣੋ, ਮਾਂ ਨੂੰ ਘਰ ਵਾੜ ਕੇ ਤੇ ਮੈਨੂੰ ਬਾਹਰ ਕੱਢ ਕੇ ਜਾਣਾ ਸੀ, ਫੈਸਲਾ ਕਰਕੇ ਹੀ ਜਾਣਾ ਸੀਗਾ। ਤੇ ਹੁਣ ਤੁਹਾਨੂੰ ਬਾਹਰ ਜਾ ਕੇ ਮਾਂ ਦਾ ਤੁਹਾਨੂੰ ਆ ਗਿਆ ਚੇਤਾ। ਤੇ ਮੇਰੀ ਹੁਣ ਇੱਕ ਗੱਲ ਸੁਣੋ, ਮੈਂ ਲੱਗੀ ਜਾਂ ਫੋਨ ਬੰਦ ਕਰਨ ਆ, ਹੁਣ ਤੋਂ ਬਾਅਦ ਇਸ ਟੌਪਿਕ ਦੇ ਉੱਤੇ ਗੱਲ ਨਹੀਂ ਕਰਨੀ ਕਿ ਮਾਂ ਘਰ ਆਵੇ। ਮੈਂ ਤੁਹਾਨੂੰ ਦੱਸਤਾ ਜੇ, ਫਿਰ ਨਾ ਮੈਨੂੰ ਕਿਹੋ। ਮੈਂ ਫੋਨ ਬੰਦ ਕਰਨ ਲੱਗੀ, ਮੈਂ ਦੁਬਾਰਾ ਨਹੀਂ ਸੁਣਨਾ।
ਉਹ ਮੇਰੀ ਗੱਲ ਤੇ ਸੁਣ,
ਹਾਂ, ਨਹੀਂ ਨਹੀਂ, ਮੈਂ ਨਹੀਂ ਸੁਣਨਾ, ਮੈਂ ਬੰਦ ਕਰਨ ਲੱਗੀ ਹਾਂ।
ਉਹ ਮੇਰੀ ਗੱਲ ਸੁਣ,
ਨਾ ਨਾ ਨਾ, ਇਸ ਟੌਪਿਕ ਤੇ ਮਾਂ ਦੇ ਬਾਰੇ ਮੈਂ ਗੱਲ ਸੁਣਨੀ ਨਹੀਂ, ਬਸ।
ਜੋ ਮੈਂ ਤੈਨੂੰ ਕਿਹਾ ਉਹ ਕਰ।
ਨਹੀਂ, ਮੈਂ ਦੱਸਣਾ ਸੀ ਨਾ, ਮੈਂ ਬਾਹਰ ਨਿਕਲ ਜਾਂਦੀ, ਮਾਂ ਤੁਹਾਡੀ ਘਰ ਆ ਜਾਂਦੀ। ਬਸ ਤੁਹਾਨੂੰ ਮੈਂ ਕਹਿ ਦਿੱਤਾ ਜੇ। ਚਲੋ ਹੁਣ ਮੈਂ ਤਾਂ ਨਹੀਂ ਜੇ ਮਾਂ ਬਾਰੇ ਗੱਲ ਕਰਨੀ, ਇਹਨੂੰ ਵੀ ਮਾਂ ਦੇ ਆ ਨਾ ਬਾਹਰ ਜਾ ਕੇ ਯਾਦਾਂ ਆਈਆਂ ਹੈਂ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਮੇਰੇ ਨਾਲ ਕੀ ਕੁਛ ਇਹਨੇ ਕੀਤਾ ਹੈ, ਇੰਨਾ ਕੁਛ ਇਹਨੇ ਮੇਰੇ ਨਾਲ ਕੀਤਾ, ਹੱਦ ਤੋਂ ਜ਼ਿਆਦਾ ਕਮਾਲ ਹੋ ਗਈ ਹੈ।
ਹਾਂ ਤੇ ਗਈ ਆ ਭਾਬੀ ਵੱਲ, ਬੋਲ ਪਏ ਹੁਣ ਚੱਜ ਨਾਲ ਮੇਰੇ ਨਾਲ। ਬੜਾ ਵੱਡਾ ਦਿਲ ਕਰਕੇ ਆਈ ਆ। ਮੰਮੀ ਹੁੰਦੇ ਸੀ ਨਾ ਤੇ ਫੋਨ ਕਰ ਦੇਣਾ, ਮੰਮੀ ਮੈਂ ਆਉਣ ਲੱਗੀ ਆ, ਤੇ ਪਹਿਲਾਂ ਗੇਟ ਤੇ ਆ ਕੇ ਖਲੋਤੇ ਹੋਣਾ। ਭਾਬੀ।
ਕੌਣ ਹੈ ਬਾਹਰ? ਕੌਣ ਆਇਆ ਹੈ ਹੁਣ? ਪਤਾ ਨਹੀਂ, ਇੱਕ ਤੇ ਪੰਗਾ ਹੀ ਪੈ ਜਿਹੜਾ ਰਸੋਈ ਚ ਵੜਨ ਲੱਗੀ ਹੈ, ਕੋਈ ਨਾ ਕੋਈ ਆ ਟਪਕਦਾ। ਹਾਂ ਸੀਮਾ ਤੂੰ?
ਸਤਿ ਸ਼੍ਰੀ ਅਕਾਲ ਭਾਬੀ,
ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਬਸ ਠੀਕ ਹੈ, ਵਧੀਆ ਵਧੀਆ। ਆ ਜਾਓ, ਬੈਠੋ ਬੈਠੋ।
ਤੁਹਾਨੂੰ ਤੇ ਸਾਡੀ ਯਾਦ ਨਹੀਂ ਆਉਂਦੀ।
ਨਹੀਂ ਨਹੀਂ, ਸਾਨੂੰ ਬਹੁਤ ਤੁਹਾਡੀ ਯਾਦ ਆਉਂਦੀ ਹੈ ਤੇ ਇਹ ਥੋੜਾ ਗੱਲ ਹੁੰਦੀ ਹੈ।
ਜੇ ਯਾਦ ਆਉਂਦੀ ਹੁੰਦੀ ਨਾ ਤੇ ਨਨਾਣ ਨੂੰ ਕੋਈ ਫੋਨ ਕਰਦੇ।
ਹਾਂਜੀ, ਚਲੋ ਗਲਤੀ ਹੋ ਗਈ, ਕੋਈ ਨਹੀਂ, ਕਰ ਲਾਂਗੇ ਫੋਨ, ਕੋਈ ਨਹੀਂ, ਕਰਾਂਗੇ ਫੋਨ, ਕਰਾਂਗੇ। ਹੂੰ, ਕਰਦੀ ਕਿਵੇਂ ਦੀ ਮੈਨੂੰ ਆ ਕੇ ਗੱਲਾਂ ਕਰਦੀ ਪੰਜਾਹ ਪੰਜਾਹ। ਮੈਂ ਤਾਂ ਤੇਰੀ ਤਾਂ ਮੈਂ ਤਸੱਲੀ ਉਹ ਕਰਾਵਾਂਗੀ ਜਿਹੜੀ ਯਾਦ ਕਰੇਂਗੀ। ਤੈਨੂੰ ਆਜੂ ਚੇਤਾ, ਅੱਜ ਇਹਨੂੰ ਭਾਬੀ ਦਾ ਚੇਤਾ ਆ ਗਿਆ, ਇਹਨੂੰ ਮੈਂ ਦੱਸਦੀ ਸਵਾਦ। ਆ ਲੈ ਸੀਮਾ, ਪਾਣੀ ਪੀ, ਫਿਰ ਮੈਂ ਚਾਹ ਦਾ ਕੱਪ ਬਣਾਉਂਦੀ ਹਾਂ।
ਨਹੀਂ ਭਾਬੀ, ਪਾਣੀ ਨਹੀਂ ਪੀਣੀ, ਪਿਆਸ ਨਹੀਂ ਲੱਗੀ, ਆ ਰੱਖ ਦੋ ਉੱਥੇ।
ਚੱਲ ਵੇਖ ਲੈ ਫਿਰ, ਤੇਰੀ ਮਰਜ਼ੀ, ਮੈਂ ਤਾਂ ਲਿਆਈ ਆ, ਮੈਂ ਤਾਂ ਪਾਣੀ ਲਿਆਈ ਆ, ਫਿਰ ਤੇਰੀ ਮਰਜ਼ੀ ਹੈ।
ਹੋਰ ਸੁਣਾਓ, ਠੀਕ ਠਾਕ ਹੈ?
ਬਸ ਬਸ ਵਧੀਆ ਵਧੀਆ।
ਵੀਰਾ ਪਹੁੰਚ ਗਿਆ?
ਹਾਂ, ਵੀਰਾ ਠੀਕ ਠਾਕ ਪਹੁੰਚ ਗਿਆ, ਹੋਈ ਸੀ ਮੇਰੀ ਗੱਲ।
ਅੱਛਾ, ਕਿੱਦਣ ਗਏ?
ਹਾਂ, ਬਸ ਕੱਲ੍ਹ ਹੀ ਗਏ ਨੇ।
ਭਾਬੀ, ਮੈਂ ਤੇ ਤੇਰਾ ਸਟੇਟਸ ਵੇਖਿਆ ਸੀ ਤੇ ਤਾਂ ਸਾਨੂੰ ਪਤਾ ਲੱਗਾ ਵੀ ਵੀਰਾ ਬਾਹਰ ਚਲ ਗਿਆ। ਵੀਰੇ ਨੇ ਸਾਨੂੰ ਇੰਨਾ ਪਰਾਇਆ ਕਰ ਦਿੱਤਾ ਕਿ ਆਪਣੀ ਮਾਂ ਤੇ ਭੈਣ ਨੂੰ ਭੁੱਲ ਗਿਆ। ਬੜੀਆਂ ਇਹਦੀਆਂ ਭੈਣਾਂ ਸੀ, ਜਿਹੜਾ ਮਿਲ ਮਿਲ ਕੇ ਥੱਕ ਗਿਆ ਵਾ ਤੇ ਜਨਮ ਦੇਣ ਵਾਲੀ ਮਾਂ ਨੂੰ ਵੀ ਭੁੱਲ ਗਿਆ ਵਾ। ਭਾਬੀ, ਜਵਾਬ ਦੇ ਮੇਰੀ ਗੱਲ ਦਾ।
ਨਹੀਂ ਤੇ ਮੈਂ ਦੇਣੀ ਆ ਜਵਾਬ, ਪਹਿਲਾਂ ਮੈਂ ਕਿਹਾ ਸੁਣ ਲਵਾਂ ਤੇਰੀਆਂ ਵੀ ਗੱਲਾਂ। ਜੇ ਤੂੰ ਤੇ ਮੈਨੂੰ ਕਹਿ ਦਿੱਤਾ ਨਾ ਮੈਂ ਸਟੇਟਸ ਵੇਖਦੀ ਹਾਂ, ਤੇ ਉਸ ਤੋਂ ਪਹਿਲਾਂ ਸਟੇਟਸ ਮੈਂ ਵੀ ਵੇਖੇ ਸੀ।
ਤੇ ਭਾਬੀ, ਮੈਂ ਸਟੇਟਸ 'ਚ ਐਸਾ ਕੀ ਲਾ ਦਿੱਤਾ?
ਤੇਰੀ ਨਨਾਣ ਦਾ ਵਿਆਹ ਨਹੀਂ ਹੋਇਆ, ਮੈਂ ਐਡੀ ਬਗਾਨੀ ਹੋ ਗਈ ਸੀ ਹੈ? ਉਦੋਂ ਵੀਰਾ ਇੱਥੇ ਹੀ ਸੀ। ਵੀਰਾ ਕਿਹੜਾ ਉਦੋਂ ਬਲੱਤੇ ਗਿਆ ਸੀ? ਵੀਰਾ ਇੱਥੇ ਹੀ ਸੀ। ਉਦੋਂ ਨਹੀਂ ਤੈਨੂੰ ਵੀਰੇ ਦੀ ਤੇ ਭਾਬੀ ਦੀ ਯਾਦ ਆਈ ਹੈ? ਕਿਤੇ ਭਾਬੀ ਨੂੰ ਵੀ ਆਪਣੀ ਖੁਸ਼ੀਆਂ 'ਚ ਸ਼ਾਮਲ ਕਰ ਲਵਾਂ।
ਤਾਂ ਹੀ ਮੈਂ ਆਈ ਆ ਗੱਲ ਕਰਨ।
ਅੱਛਾ ਅੱਛਾ ਅੱਛਾ,
ਪਤਾ ਸੀ ਮੈਨੂੰ ਵੀਰਾ ਇੱਥੇ ਆ। ਮਾਂ ਨੂੰ ਤੁਸੀਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਮੈਂ ਤੁਹਾਨੂੰ ਫੋਨ ਕਰਾਂ ਵੀ ਮੇਰੀ ਨਨਾਣ ਦਾ ਵਿਆਹ ਤੇ ਤੁਸੀਂ ਆ ਜਾਓ, ਕਿਤੇ ਮਾਂ ਦੀ ਖਬਰ ਲਈ ਆ ਕੇ ਤੁਸੀਂ?
ਲੱਗ ਗਿਆ ਹੀ ਪਤਾ। ਹੂੰ, ਠੀਕ ਹੈ। ਨਹੀਂ, ਤੈਨੂੰ ਹੁਣ ਚੇਤਾ ਆ ਗਿਆ। ਜਦੋਂ ਮਾਂ ਮੇਰੇ ਨਾਲ ਗੁੱਤੋਂ ਫੜ ਫੜ ਕੇ ਬਾਰ-ਬਾਰ ਮੇਰੇ ਨਾਲ ਲੜਾਈਆਂ ਕਰਦੀ ਸੀ, ਤੈਨੂੰ ਉਦੋਂ ਮਾਂ ਦਾ ਚੇਤਾ ਨਹੀਂ ਆਇਆ?
ਭਾਬੀ, ਮੈਂ ਸਭ ਜਾਣਨੀ ਆ।
ਹੈ, ਜੋ ਕੁਝ ਮੇਰੇ ਨਾਲ ਕਰਦੀ ਰਹੀ ਏ।
ਫੁੱਲਾਂ ਵਾਂਗੂ ਤੈਨੂੰ ਰੱਖਿਆ ਸੀ।
ਮੈਨੂੰ ਰੱਖਿਆ ਸੀ ਨਾ। ਨਹੀਂ ਜਾਣਦੇ, ਆ ਵੇਖ, ਜਾਣਦੇ, ਮੈਨੂੰ ਸਭ ਪਤਾ ਹੈ, ਜਿੰਨਾ ਕੋ ਫੁੱਲਾਂ ਕੱਟੀਆਂ ਮੈਂ ਵਾਂ। ਤੁਸੀਂ ਮਾਵਾਂ ਧੀਆਂ ਰਲ ਕੇ ਜਿੰਨਾ ਚਿਰ ਕੁਵਾਰੀ ਸੀ ਨਾ, ਤੇ ਮੇਰਾ ਉਹ ਧੂ ਤੁਸੀਂ ਕੱਢਿਆ ਸੀ, ਜਲੂਸ ਕੱਢਿਆ ਹੱਦ ਤੋਂ ਜ਼ਿਆਦਾ। ਮੈਂ ਤੇ ਸ਼ੁਕਰ ਕੀਤਾ ਸੀ ਤੈਨੂੰ ਤੋਰ ਕੇ, ਮੈਂ ਕਿਹਾ ਚੱਲ ਹੁਣ ਤੇ ਘਰ ਦੀ ਧੀ ਮੇਰੀ ਭੈਣ ਬਣ ਕੇ ਰਹੂਗੀ, ਪਰ ਤੂੰ ਫਿਰ ਉਹੀ ਗੱਲ ਕਰ ਛੱਡੀ। ਮਾਂ ਦੀ ਵੀ ਗੱਲ ਕਰ ਲੈ ਕੁਛ, ਮੈਂ ਵੀ ਕਿਸੇ ਦੀ ਧੀ ਆ।
ਭਾਬੀ, ਅਜੇ ਤੇ ਤੂੰ ਸੁੱਤੀ ਹੁੰਨੀ ਆ ਤੇ ਮੰਮੀ ਉੱਠ ਕੇ ਸਾਰਾ ਕੰਮ ਕਰ ਲੈਂਦੀ, ਤਾਂ ਵੀ ਤੈਨੂੰ ਮਾਂ ਮੇਰੀ ਦੁੱਖਦੀ ਆ।
ਅੱਛਾ,
ਕੀ ਨੀ ਮੈਂ ਕੁਵਾਰੀ ਹੁੰਦੀ ਕਰਦੀ ਰਹੀ, ਸਾਰਾ ਕੰਮ ਕਰਦੀ ਰਹੀ। ਸਕੂਲ ਜਾਣਾ ਹੁੰਦਾ ਸੀ ਨਾ ਤੇ ਪੋਚੇ ਮਾਰ ਕੇ ਜਾਂਦੀ ਹੁੰਦੀ ਆ, ਉਦੋਂ ਤੂੰ ਇਹ ਵੀ ਮੈਨੂੰ ਕਹਿੰਦੀ ਹੁੰਦੀ ਆ ਸਬਜ਼ੀ ਬਣਾ ਕੇ ਜਾ। ਮੈਨੂੰ ਭੁੱਲ ਗਈਆਂ ਗੱਲਾਂ?
ਨਹੀਂ ਮੇਰੀ ਗੱਲ ਸੁਣ, ਸਬਜ਼ੀ ਬਣਾ ਤੈਨੂੰ ਨਹੀਂ ਕਹਿਣਾ ਤੇ ਗੁਆਂਢੀਆਂ ਦੀ ਕੁੜੀ ਨੂੰ ਫੜ ਕੇ ਲਿਆਵਾਂ? ਜਦੋਂ ਮੈਂ ਬਿਮਾਰ ਸ਼ਮਾਰ ਹੋਣਾ ਏ, ਮੇਰੇ ਕੋਲ ਹੋਣਾ ਕੁਝ ਨਹੀਂ, ਵੀਰੇ ਨੇ ਵੀ ਕੰਮਾਂ ਕਾਰਾਂ ਤੇ ਜਾਣਾ ਹੁੰਦਾ, ਤੇ ਤੈਨੂੰ ਕਹਿਣਾ ਮੇਰੇ ਕੋਲ ਪਾਪ ਕਰ ਚੁੱਕੀ ਆ ਮੈਂ।
ਭਾਬੀ, ਤੂੰ ਤਾਂ ਨਿੱਤ ਬਿਮਾਰ ਰਹਿੰਦੀ ਆ, ਕਦੀ ਦਿਨ ਤੂੰ ਹੈ ਹੀ ਆ, ਤੂੰ ਸਹੀ ਰਹਿੰਦੀ।
ਨਿੱਤ ਬਿਮਾਰ ਕਦੀ? ਹਾਂ ਹਾਂ, ਮੇਰੀ ਸੁਣ ਲੈ ਗੌਰ ਨਾਲ ਗੱਲ। ਤੂੰ ਕਹਿੰਦੀ ਹੈ ਨਾ ਵੀ ਮਾਂ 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 ਦਾ ਤਾਂ ਸਾਰੇ ਇਸ ਘਰ ਦੇ ਵਿੱਚ ਸਿਆਪੇ ਸੀ ਕਰ ਦਿੱਤੇ, ਤੇ ਮੈਂ ਉਦੋਂ ਦੀ ਸ਼ਾਂਤੀ ਨਾਲ ਸੌਣ ਲੱਗੀ ਆ। ਤੇ ਹੁਣ ਸੁਣ ਲੈ ਮੇਰੀ ਕੰਨ ਖੋਲ ਕੇ ਗੱਲ, ਹੁਣ ਮੈਂ ਇਸ ਘਰ ਦੇ ਚੋਂ ਮਾਂ ਕੱਢ ਦਿੱਤੀ ਹੂੰ। ਨਾਲ ਦੇ ਪਾਸੇ ਬਹੁਤੀ ਹੇਜਰੀ ਹੈ ਨਾ, ਨਾਲ ਦੇ ਪਾਸੇ ਪਲਾਟ ਹੈ, ਮਕਾਨ ਬਣਿਆ ਹੋਇਆ ਈ, ਮਕਾਨ ਬਣਿਆ ਈ, ਪੈਸੇ ਖਰਚ ਲਾਂਗੀ, ਰਾਸ਼ਨ ਪਾਣੀ ਪਵਾ ਦਾਂਗੀ, ਕੱਪੜਾ ਲੀੜਾ ਪਵਾ ਦਾਂਗੀ, ਲੈ ਕੇ ਦੇ ਦਾਂਗੀ, ਹਰ ਉਹਨੂੰ ਖਰਚਾ ਪਾਣੀ ਮੈਂ ਦੇਣ ਨੂੰ ਤਿਆਰ ਹਾਂ। ਹੋਰ ਦੱਸ ਇਸ ਤੋਂ ਵੱਧ ਮੈਂ ਕੀ ਕਰਾਂ ਇਸ ਘਰ ਦੇ ਵਿੱਚ? ਚਾਹੇ ਤੇਰੀ ਰਹੇਗੀ ਮਾਂ ਤੇ ਚਾਹੇ ਰਹੇਗੀ ਮੈਂ ਮੈਂ ਇਹਨਾਂ ਦੋਵਾਂ ਚੋਂ ਇੱਕ ਗੱਲ ਸੁਣ ਲੈ, ਇਹ ਗੱਲ ਤੇਰਾ ਭਰਾ ਕਹਿੰਦਾ, ਤੁਹਾਡੇ ਦੋਵੇਂ ਭੈਣ ਭਰਾਵਾਂ ਦੀ ਇੱਕੋ ਹੀ ਸੁਰ ਹੋਈ ਹੈ, ਭਾਬੀ ਬਗਾਨੀ ਹੋ ਗਈ।
ਮੇਰੀ ਸੁਣੋ, ਮੇਰੀ ਸੁਣ ਲਓ ਗੱਲ, ਜੇ ਤੁਹਾਡਾ ਲਾਸਟ ਫੈਸਲਾ ਹੈ ਨਾ ਵੀ ਜਾਂ ਮਾਂ ਰਹੇਗੀ ਤੇ ਜਾਂ ਤੁਸੀਂ, ਠੀਕ ਹੈ, ਮਾਂ ਮੈਂ ਆਪਣੀ ਸਾਂਭ ਲਾਂਗੀ, ਪਰ ਮੇਰੀ ਸੁਣ ਲਓ ਇੱਕ ਗੱਲ, ਮੇਰਾ ਭਤੀਜਾ ਹੋ ਗਿਆ ਜਵਾਨ ਨੂੰ, ਕੱਲ ਨੂੰ ਨਾਲ ਦਾ ਪਲਾਟ ਹੈ ਨਾ, ਕਮਰਾ ਪਾ ਕੇ ਰੱਖੀ ਆਪਣੇ ਵਾਸਤੇ।
ਹਾਂ, ਲਾਸਟ ਹੀ ਫੈਸਲਾ ਹੈ। ਹਾਂ, ਹੂੰ ਹੂੰ
ਉਹ ਤੇਰੇ ਦਿਨ ਵੀ ਆਏਗੇ ਕਿਸੇ ਦਿਨ, ਬੁਢਾਪਾ ਤੇਰੇ ਤੇ ਵੀ ਆਉਣਾ ਹੀ, ਯਾਦ ਰੱਖੀ ਮੇਰੀ ਗੱਲ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਣਾ ਮੈਨੂੰ ਸਭ ਕੁਝ ਚੇਤੇ ਨੇ। ਇਹ ਗੱਲ ਆਪਣੀ ਮਾਂ ਨੂੰ ਵੀ ਦੱਸਣੀ ਸੀ ਪਹਿਲਾਂ। ਕੱਲ ਨੂੰ ਅੱਜ ਉਹਦੇ ਤੇ, ਕੱਲ ਨੂੰ ਉਹਦੇ ਤੇ ਸੀ ਨਾ, ਅੱਜ ਮੇਰੇ ਤੇ ਆ। ਕੱਲ ਉਹਦੀ ਸਰਕਾਰ ਸੀ, ਅੱਜ ਮੇਰੀ ਸਰਕਾਰ ਹੈ। ਮੇਰੀ ਸੁਣ ਲੈ ਗੱਲ,
ਹਾਂ,
ਇਹ ਨਹੀਂ ਨਾ ਪਤਾ ਤੁਹਾਨੂੰ।
ਕੋਈ ਨਹੀਂ,
ਹਾਂ, ਇਸੇ ਕਰਕੇ ਕੋਈ ਗੱਲ ਨਹੀਂ, ਵਕਤ ਆਏਗਾ ਤਾਂ ਵਕਤ ਦੀ ਗੱਲ ਹੁੰਦੀ ਹੈ। ਜਦੋਂ ਵਕਤ ਆਏਗਾ ਅਸੀਂ ਵੀ ਕਰ ਲਾਂਗੇ ਉਸ ਤਰ੍ਹਾਂ ਹੀ, ਕੋਈ ਗੱਲ ਨਹੀਂ।
ਅੱਜ ਮਾਂ ਨੂੰ ਮਾਂ ਨੂੰ ਠੋਕਰਾਂ ਮਾਰਨ ਦੇ ਜੇ ਨਾ, ਕੋਈ ਨਹੀਂ, ਉਹ ਪਰਮਾਤਮਾ ਵੇਖਣ ਦਿਆ, ਉਹ ਜਵਾਬ ਦੇਗਾ ਇੱਕ ਦਿਨ।
ਹਾਂ, ਉਹ ਸਭ ਨੂੰ ਵੇਖਦਾ ਮੈਂ।
ਤੁਹਾਡਾ ਜੇ ਫੈਸਲਾ ਹੈ ਨਾ ਤੇ ਕੋਈ ਨਹੀਂ, ਮਾਂ ਮੈਂ ਵਾੜ ਕੇ ਰੱਖੂੰਗੀ ਇਸ ਘਰ 'ਚ, ਤੂੰ ਯਾਦ ਰੱਖੀ ਵੀ ਇੱਧਰ ਵੀ ਸੀਮਾ ਵਾ।
ਹਾਂ, ਵਾਰ ਵੀ ਉਹ, ਹਾਂ, ਉਹ ਕੋਈ ਗੱਲ ਨਹੀਂ। ਮੈਂ ਕਿਹਾ ਤੈਨੂੰ ਵੀ ਵੇਖ ਲਾਂਗੀ, ਮੈਂ ਤੈਨੂੰ ਵੀ ਵੇਖ ਲਾਂਗੀ। ਮੈਂ ਤੈਨੂੰ ਦੱਸੂਗੀ ਇਸ ਘਰ ਦੇ ਵਿੱਚ ਤੇਰੀ ਮਾਂ ਨਹੀਂ ਵੜੂਗੀ, ਮੈਂ ਤੈਨੂੰ ਦੱਸਦਾ ਹੀ। ਹਾਂ ਹਾਂ, ਤੇ ਫੇਰ
ਮੈਂ ਆਈ ਸਾਂ ਵੀ ਪਿਆਰ ਨਾਲ ਗੱਲ ਕਰਦਾ, ਪਰ ਨਹੀਂ, ਤੁਹਾਨੂੰ ਪਿਆਰ ਦੀ ਭਾਸ਼ਾ ਨਹੀਂ ਸਮਝ ਆਉਂਦੀ।
ਨਹੀਂ ਮੈਂ
ਹੁਣ ਮੈਂ ਭਾਸ਼ਾ ਸਮਝਾਉਂਗੀ ਤੁਹਾਨੂੰ ਆਪਣੀ।
ਅੱਛਾ ਸਮਝਾ ਗਈ। ਨਹੀਂ, ਮੇਰੀ ਗੱਲ ਸੁਣ, ਮੈਨੂੰ ਇਹ ਗੱਲ ਦੱਸ ਹਾਂ, ਅੱਜ ਤੂੰ ਆਈ ਇੰਨੇ ਦਿਨਾਂ ਪਿੱਛੋਂ, ਤੈਨੂੰ ਅੱਜ ਚੇਤਾ ਆ ਗਿਆ। ਤੈਨੂੰ ਪਹਿਲਾਂ ਤੂੰ ਕਿੱਥੇ ਸੀ ਹੈਂ, ਜਦੋਂ ਇੰਨਾ ਕੁਛ ਹੁੰਦਾ ਰਿਹਾ? ਦੱਸ, ਉਦੋਂ ਕਿੱਥੇ ਸੀ ਤੂੰ? ਅੱਜ ਤੈਨੂੰ ਤੇਰੀ ਮਾਂ ਦਾ ਚੇਤਾ ਆ ਗਿਆ ਵਾ ਹੈਂ? ਵੱਡੀ ਆਈ ਆ, ਵਾੜਨਾ ਮਾਂ ਨੂੰ, ਮਾਰਨਾ ਮਾਂ ਨੂੰ, ਵਾੜ ਕੇ ਵੇਖ ਲੈ। ਵੇਖੀ, ਮੈਂ ਵੀ ਪਿਓ ਦੀ ਧੀ ਨਹੀਂ ਜੇ ਤੇਰੀ ਮਾਂ ਨੂੰ ਮੈਂ ਇੱਥੇ ਵਾੜਿਆ ਤੇ। ਹਾਂ, ਮੇਰਾ ਵੀ ਪੱਕਾ ਇੱਕੋ ਫੈਸਲਾ, ਇੱਟ ਵਰਗਾ, ਇੱਟ ਵਰਗਾ ਨਹੀਂ, ਪੱਥਰ ਵਰਗਾ। ਹਾਂ, ਭਾਵੇਂ ਤੇਰਾ ਭਰਾ ਜੋ ਮਰਜ਼ੀ ਕਵੇ, ਭਾਵੇਂ ਕਹਿ ਤੂੰ। ਹੁਣ ਹਿਸਾਬ ਲਾ ਲਈ, ਮੈਂ ਵੀ ਪਿਓ ਦੀ ਧੀ ਨਹੀਂ। ਇਸ ਘਰ ਦੇ ਵਿੱਚ ਤੇਰੀ ਮਾਂ ਨੂੰ ਜੇ ਵਾੜ ਵੀ ਦਿੱਤਾ ਤੇ ਮੈਂ ਪਿਓ ਦੀ ਧੀ ਨਹੀਂ, ਮੈਂ ਤੈਨੂੰ ਦੱਸਤਾ ਹੀ। ਫੇਰ ਨਾ ਮੈਨੂੰ ਕਵੀ।